ਸਾਡਾ ਔਰਲ ਟ੍ਰੈਡੀਸ਼ਨ ਹੈ, ਸਮਝੋ ਇਸ ਗੱਲ ਨੂੰ, ਹਨਾ, ਜਿਹੜੀਆਂ ਦਲਾਂ ਪੰਥਾਂ 'ਚ ਸਾਖੀਆਂ ਟਰੈਵਲ ਕਰ ਰਹੀਆਂ ਸੀਨਾ ਬਸੀਨਾ। ਅਗਲਿਆਂ ਨੇ ਆਪਦੀਆਂ ਸਾਰੀਆਂ ਮਨਾ ਲਈਆਂ ਸਾਨੂੰ, ਸਾਡੀਆਂ ਸਾਰੀਆਂ ਤੇ ਕਾਂਟਾ ਮਾਰੀ ਜਾਂਦੇ ਆ। ਕਹਿੰਦਾ ਇਹ ਸਾਨੂੰ ਛੋਟਿਆਂ ਨੂੰ ਕਾਹਤੋਂ ਮਾਰੀ ਜਾਂਦੇ ਆ? ਆਪਦੀ ਮਾਂ ਨੂੰ ਕਹਿੰਦਾ। ਕਹਿੰਦੀ ਪੁੱਤ ਮਾਰਦੇ ਥੋੜ੍ਹਾ, ਤੁਸੀਂ ਸ਼ਹੀਦ ਹੋ ਰਹੇ ਆ ਬੱਚੇ, ਬਾਲ ਮਰ ਜਾਣ ਤੇ ਸ਼ਹੀਦ ਹੋ ਜਾਣ 'ਚ ਬਹੁਤ ਫਰਕ ਹੁੰਦਾ ਪੁੱਤਰ। ਉਹਨੂੰ ਸਾਖੀਆਂ ਸੁਣਾਉਂਦੀ ਹੈ, ਉਹਨੂੰ ਬਾਬਾ ਅਜੇ ਸਿੰਘ ਦੀਆਂ ਸਾਖੀਆਂ ਸੁਣਾਉਂਦੀ ਹੈ, ਬਾਬਾ ਬੰਦਾ ਸਿੰਘ ਦੀਆਂ ਸਾਖੀਆਂ ਸੁਣਾਉਂਦੀ ਹੈ। ਉਹ ਚੜ੍ਹਦੀ ਕਲਾ 'ਚ ਹੈ, ਜਾਂਦਾ ਹੋਇਆ ਫਤਿਹ ਬੁਲਾ ਕੇ ਜਾਂਦਾ ਆਪਦੀ ਮਾਂ ਨੂੰ। ਛੋਟੇ ਬਾਲ ਨੂੰ ਨੇਜੇ 'ਤੇ ਸਿੱਟਦੇ ਆ ਤਾਂ ਉਹ ਜੈਕਾਰਾ ਛੱਡਦਾ। ਕੈਸੀ ਗੱਲ ਹੈ ਇਹ? ਇਹ ਹੈ ਜਿਹੜਾ ਹਿਰਦੇ 'ਚ ਪ੍ਰਕਾਸ਼ ਹੁੰਦਾ। ਬਾਬਾ ਬੰਦਾ ਸਿੰਘ ਨੂੰ ਕਹਿੰਦੇ ਜਿਹੜੇ ਮੁਗਲ ਹੈ ਉਹ ਸਮਝਦੇ ਆ ਵੀ ਇਹ ਸੰਤ ਹੈ, ਤਾਂ ਸੰਤ ਜਦੋਂ ਸੰਤ 'ਤੇ ਕੋਈ ਜ਼ੁਲਮ, ਉਹਨਾਂ ਨੂੰ ਪਤਾ ਹੀ ਹੈ ਨਾ ਵੀ ਅਸੀਂ ਕਰ ਤਾਂ ਜ਼ੁਲਮ ਹੀ ਰਹੇ ਹਾਂ, ਅੰਦਰੋਂ ਤਾਂ ਉਹਨਾਂ ਨੂੰ ਪਤਾ ਹੀ ਹੈ ਇਹ ਗੱਲ। ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਨੂੰ ਜਦੋਂ ਕਾਜ਼ੀ ਜਿਹੜਾ ਫਤਵਾ ਲਾਉਂਦਾ ਤਾਂ ਉਹ ਇਹੀ ਕਹਿੰਦਾ ਨਾ ਵੀ ਯਾਸ਼ਾ ਕਾਨੂੰਨ ਦੇ ਅਧੀਨ ਇਹਨਾਂ ਨੂੰ ਆਪਾਂ ਮਾਰਨਾ ਕਹਿ ਲਓ, ਸ਼ਹੀਦ ਕਰਾਂਗੇ। ਉਹਨਾਂ ਨੇ ਤਾਂ ਇਹੀ ਕਿਹਾ। ਯਾਸ਼ਾ ਕਾਨੂੰਨ ਦਾ ਮਤਲਬ ਹੈ ਵੀ ਜਿਹਨੂੰ ਮਾਰਿਆ ਜਾ ਰਿਹਾ ਉਹਦੇ ਖੂਨ ਦਾ ਇੱਕ ਵੀ ਤੁਪਕਾ ਧਰਤੀ 'ਤੇ ਨਾ ਡੁੱਲੇ, ਜੇ ਡੁੱਲੂਗਾ ਤਾਂ ਉਹਦੇ 'ਚ ਉਹਦੇ ਵਰਗੇ ਹਜ਼ਾਰ ਪੈਦਾ ਹੋਣਗੇ। ਇਸੇ ਕਰਕੇ ਮਹਾਰਾਜ ਨੂੰ ਤੱਤੀ ਤਵੀ 'ਤੇ ਜਾਂ ਰਾਵੀ ਦੇ ਵਿੱਚ ਉਹ ਬਾਬਾ ਬੰਦਾ ਸਿੰਘ ਬਾਰੇ ਉਹਨਾਂ 'ਚ ਬਹੁਤ ਇਹ ਮਨੌਤਾਂ ਨੇ, ਗੱਲਾਂ ਉੱਠਦੀਆਂ ਨੇ ਵੀ ਇਹ ਕਰਾਮਾਤੀ ਹੈ, ਤਾਂ ਜਦੋਂ ਇਹਦੇ 'ਤੇ ਤਸ਼ੱਦਦ ਕਰਾਂਗੇ, ਇਹਨੂੰ ਮਾਰਾਂਗੇ ਤਾਂ ਕਰਾਮਾਤਾਂ ਵਾਪਰਨਗੀਆਂ। ਇਹਦਾ ਕੀ ਹੱਲ ਹੈ? ਹਰਕਸ਼ੇਰ ਕਹਿੰਦਾ ਮੈਨੂੰ ਐਂ ਦੱਸੋ ਵੀ ਮਾਰਨਾ ਤਾਂ ਹੈ ਹੀ ਇਹਨੂੰ, ਤਰੀਕਾ ਕੀ ਹੈ ਵੀ ਕਰਾਮਾਤਾਂ ਨਾ ਹੋਣ? ਉਹ ਕੋਈ ਸੂਫੀ ਖੜਾ ਸੀ ਉੱਥੇ, ਕਹਿੰਦਾ ਵੀ ਜਿਹੜਾ ਇੱਕ ਸੰਤ ਹੁੰਦਾ ਨਾ, ਉਹ ਦੂਜੇ ਸੰਤ ਦੀ ਥਾਂ 'ਤੇ ਕਰਾਮਾਤ ਨਹੀਂ ਦਿਖਾਉਂਦਾ। ਫਿਰ ਇਹਨੂੰ ਕਿੱਥੇ ਲੈ ਕੇ ਜਾਈਏ? ਕਹਿੰਦੇ ਵੀ ਇਹਨੂੰ ਬਖਤਿਆਰ ਕਾਕੀ ਦੀ ਦਰਗਾਹ 'ਤੇ ਲੈ ਕੇ ਜਾਂਦੇ ਹਾਂ। ਬਖਤਿਆਰ ਕਾਕੀ ਕੌਣ ਹੈ? ਚਿਸ਼ਤੀ ਸਿਲਸਿਲਾ ਇੱਕ ਹਿੰਦੁਸਤਾਨ 'ਚ। ਸਭ ਤੋਂ ਪਹਿਲੇ ਖਵਾਜਾ ਮੋਇਨੂਦੀਨ ਚਿਸ਼ਤੀ ਅਜਮੇਰ ਸ਼ਰੀਫ, ਫਿਰ ਬਖਤਿਆਰ ਕਾਕੀ ਜੀ, ਕੁਤਬੁਦੀਨ ਬਖਤਿਆਰ ਕਾਕੀ, ਫਿਰ ਬਾਬਾ ਫਰੀਦ ਜੀ, ਸ਼ੱਕਰਗੰਜ ਬਾਬਾ ਫਰੀਦ ਜੀ, ਸਾਰੇ ਜਾਣਦੇ ਹੋ ਤੁਸੀਂ, ਫਿਰ ਨਿਜ਼ਾਮੂਦੀਨ ਔਲੀਆ। ਕਹਿੰਦੇ ਜੀ ਇਹਨੂੰ ਸੰਤ ਦੀ ਥਾਂ 'ਤੇ ਲੈ ਜਾਓ, ਉੱਥੇ ਕਰਾਮਾਤ ਨਹੀਂ ਦਿਖਾਊਗਾ। ਤੇ ਸੱਚਮੁੱਚ ਹੀ ਇਹ ਗੱਲ ਹੈ ਜਿਹੜੀ, ਇਹ ਜਿਹੜਾ ਬਖਤਿਆਰ ਕਾਕੀ ਦਰਗਾਹ ਦੇ ਵਿੱਚ ਜਿਹੜਾ ਮੌਲਵੀ ਬਹਿੰਦਾ ਨਾ, ਉਹਨੇ ਮੈਨੂੰ ਦੱਸੀ, ਕਹਿੰਦਾ ਜੀ ਸੱਚਮੁੱਚ ਉਹ ਸੰਤ ਨੇ ਰੱਖ ਵਿਖਾਈ, ਇੱਥੇ ਕੋਈ ਕਰਾਮਾਤ ਨਹੀਂ ਦਿਖਾਈ। ਕਹਿੰਦਾ ਫਿਰ ਸਾਡਾ ਵੀ ਕੋਈ ਫਰਜ਼ ਸੀ। ਮੈਂ ਕਿਹਾ ਜੀ ਫਿਰ ਤੁਸੀਂ ਕੀ ਕੀਤਾ? ਕਹਿੰਦੇ ਜਿਹੜੀ ਉਹ ਜਗ੍ਹਾ ਜਿੱਥੇ ਉਹਨੂੰ ਸ਼ਹੀਦ ਕੀਤਾ ਗਿਆ ਬੰਦਾ ਸਿੰਘ ਨੂੰ, ਜਿੱਥੇ ਉਹਨੂੰ ਸ਼ਹੀਦ ਕੀਤਾ, ਉਹ ਫਿਰ ਅਸੀਂ ਸਿੱਖਾਂ ਨੂੰ ਦੇਤੀ। ਤੁਸੀਂ ਜੇ ਕਿਤੇ ਦਿੱਲੀ ਬਾਬਾ ਜੀ ਦੇ ਸ਼ਹੀਦਗੰਜ 'ਤੇ ਜਾਓ, ਜਿੱਥੇ ਬਾਬਾ ਜੀ ਦੀ ਸ਼ਹਾਦਤ ਹੁੰਦੀ ਹੈ, ਤਾਂ ਉੱਥੇ ਤੁਸੀਂ ਦੇਖੋ ਵੀ ਉਹ ਪੁਰਾਣਾ ਦਰਵਾਜ਼ਾ ਉਹੀ, ਉਹ ਬਖਤਿਆਰ ਕਾਕੀ ਦੀ ਦਰਗਾਹ ਦਾ ਜਿੱਥੇ ਨੌਬਤ ਵੱਜਦੀ ਹੁੰਦੀ ਸੀ, ਉਹ ਦਰਗਾਹ ਦੇ ਦਰਵਾਜ਼ੇ ਦਾ ਇੱਕ ਹਿੱਸਾ ਉਹੀ ਹੈ ਪੁਰਾਣਾ ਦਰਵਾਜ਼ਾ, ਦੂਜੇ ਹਿੱਸੇ 'ਚ ਗੁਰਦੁਆਰਾ ਸਾਹਿਬ ਬਣਾਇਆ ਸਿੱਖਾਂ ਨੇ।
ਇਹ ਹੁਣ ਮੁਸਲਮਾਨ ਮੈਨੂੰ ਕਹਿ ਰਿਹਾ ਇਹ ਗੱਲ, ਮੌਲਵੀ ਕਹਿ ਰਿਹਾ ਇਹ ਗੱਲ, ਉਹ ਸੰਤ ਸੀ ਜੀ। ਉਹਨੇ ਫਿਰ ਸੰਤ ਨੇ ਰੱਖ ਵਿਖਾਈ, ਸੰਤ ਨੇ ਸੰਤ ਦੀ ਜਗ੍ਹਾ ਤੇ ਕਰਾਮਾਤ ਨਹੀਂ ਵਿਖਾਈ। ਸੋ ਇਹ ਭਾਈ ਸਾਹਿਬ ਹੋਰਾਂ ਦੀਆਂ ਗੱਲਾਂ ਤੋਂ ਮੈਨੂੰ ਕੁਝ ਗੱਲਾਂ ਯਾਦ ਆਉਂਦੀਆਂ ਸੀ। ਆਪਾਂ ਗੱਲ ਕਰਦੇ ਹਾਂ 18ਵੀਂ ਸਦੀ ਦਾ ਜਿਹੜਾ ਸਾਡਾ ਸ਼ਾਨਾ ਮੱਤਾ ਇਤਿਹਾਸ ਹੈ। ਖੁੱਲ੍ਹਾ ਜਿਹਾ ਹੀ ਛੱਡਤਾ ਇਹਨਾਂ ਨੇ ਮੈਨੂੰ, ਦੱਸਿਆ ਜਾਂ ਨਹੀਂ ਵੀ ਕਿੱਥੇ ਜੇ ਰਹਿਣਾ, ਤੇ ਹੁਣ ਖੁੱਲ੍ਹੇ ਜਿਹੇ ਚੱਲਾਂਗੇ। ਸਾਖੀ ਪਰੰਪਰਾ ਹੈ ਨਾ ਜਿਹੜੀ, ਮੇਰੇ ਮਨ ਦੀ ਜਿਹੜੀ ਭਾਵਨਾ ਹੈ ਵੀ ਉਹ ਪੰਥ ਦੇ ਵਿੱਚ ਮੁੜ ਉਹਦਾ ਉਭਾਰ ਹੋਣਾ ਚਾਹੀਦਾ। ਅਸੀਂ ਪਹਿਲਾਂ ਜਵਾਕਾਂ ਨੂੰ ਸਕੂਲਾਂ ਦੇ ਸਿਰ ਤੇ ਛੱਡਤਾ, ਹੁਣ ਅਸੀਂ ਇੱਥੋਂ ਤੱਕ ਛੱਡਤਾ ਵੀ ਇਹਨਾਂ ਨੂੰ ਫਿਲਮਾਂ ਵਿਖਾ ਲਓ ਧਾਰਮਿਕ। ਇਹ ਸਮਝਣਾ ਪਊਗਾ ਸਾਨੂੰ, ਸਾਡੀ ਪਰੰਪਰਾ ਝਾਕੀ ਦੀ ਨਹੀਂ, ਸਾਡੀ ਪਰੰਪਰਾ ਸਾਖੀ ਦੀ ਹੈ। ਅਸੀਂ ਜ਼ਿੰਮੇਵਾਰੀ ਤੋਂ ਨਾ ਭੱਜੀਏ, ਅਸੀਂ ਸਾਖੀਆਂ ਬਾਲਾਂ ਨੂੰ ਸੁਣਾਈਏ, ਕਿਉਂਕਿ ਜਦੋਂ ਤੁਸੀਂ ਕੋਈ ਫਿਲਮਾਂ ਜਾਂ ਕੋਈ ਐਨੀਮੇਸ਼ਨਾਂ ਜਾਂ ਹੋਰਾਂ ਤੇ ਭਰੋਸਾ ਕਰਕੇ ਤੇ ਜਵਾਕਾਂ ਨੂੰ ਦਿਖਾਉਣੇ ਆ, ਉਹਨਾਂ ਦਾ ਜਿਹੜਾ ਇਮੈਜੀਨੇਸ਼ਨ ਹੈ ਨਾ, ਜਿਹੜੀ ਮਹਾਰਾਜ ਨੇ ਵਿਜ਼ਡਮ ਉਹਨਾਂ ਨੂੰ ਦੇਣੀ ਹੈ, ਉਹ ਸੰਕੀਰਨ ਹੋ ਜਾਂਦੀ ਹੈ। ਅੱਜ ਤੁਸੀਂ ਕਿਸੇ ਬਾਲ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਕਰੋਗੇ ਤਾਂ ਜੇ ਉਹਨੇ ਫਿਲਮ ਵੇਖੀ ਹੋਊ, ਉਹਨੂੰ ਉਹੀ ਯਾਦ ਆਉਣਗੇ ਕਾਰਟੂਨ। ਪਰ ਜੇ ਤੁਸੀਂ ਉਹਨੂੰ ਸਾਖੀ ਸੁਣਾਈ ਹੋਊ, ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਬਾਲਾਂ ਨੂੰ ਕਹਿੰਦੇ ਜਾਓ ਦਮਾਲੇ ਸਜਾ ਕੇ ਆਓ, ਸੋਹਣੇ ਸੋਹਣੇ ਦਮਾਲੇ ਸਜਾ ਕੇ ਆਓ। ਸੋਹਣੇ ਹੁੰਦੇ ਆ ਸਾਰੇ ਦਮਾਲੇ, ਸਿਰ ਸੋਹਣਾ ਹੁੰਦਾ। ਮੈਂ ਜਦੋਂ 20-22 ਸਾਲਾਂ ਦਾ ਸੀ ਤੇ ਮੈਂ ਦਮਾਲਾ ਸਜਾਉਣਾ ਸਿੱਖਿਆ, ਮੈਨੂੰ ਬੜਾ ਸੋਹਣਾ ਲੱਗਿਆ। ਤੇ ਮੈਂ ਉਹਨੂੰ ਮੇਰੇ ਨਾਨੇ ਨੂੰ, ਕਈ ਵਾਰੀ ਬਾਲ ਹੈ ਨਾ ਛੋਟੇ ਆ, ਪਤਾ ਨਹੀਂ ਹੁੰਦਾ, ਗੱਲ ਉਹ ਜਿਹੀ ਕਰ ਦਈਦੀ ਹੈ। ਮੈਂ ਕਿਹਾ ਹੈਗਾ ਨਾ ਮੇਰਾ ਦਮਾਲਾ ਬਾਬੇ ਅਜੀਤ ਸਿੰਘ ਵਰਗਾ। ਉਹ ਕਹਿੰਦਾ ਅਜੀਤ ਸਿੰਘ ਵਰਗਾ ਦਮਾਲਾ ਤਾਂ ਲਿਆਏਗਾ, ਉਹ ਜਿਹਾ ਸਿਰ ਕਿੱਥੋਂ ਲਿਆਏਗਾ? ਗੱਲ ਤਾਂ ਸਿਰ ਦੀ ਹੈ ਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਾਲਾਂ ਨੂੰ ਦਮਾਲੇ ਸਜਾ ਕੇ ਆਓ। ਬਾਬਾ ਫਤਿਹ ਸਿੰਘ ਹੋਰੀ ਜਾਂਦੇ ਆ ਤੇ ਦਮਾਲਗੜ੍ਹ ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਹੋਣੇ। ਅਰਦਾਸ ਕਰਦੇ ਆ ਅਕਾਲ ਪੁਰਖ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਮਹਾਰਾਜ ਨੂੰ ਤਾਂ ਹਰੇਕ ਦਮਾਲਾ ਹੀ ਸੋਹਣਾ ਲੱਗਦਾ, ਇਹ ਮਹਾਰਾਜ ਨੇ ਕੀ ਕੋਈ ਕੌਤਕ ਰਚਾਇਆ ਵੀ ਇਸ ਤਰ੍ਹਾਂ ਕਿਹਾ। ਤੇ ਮਹਾਰਾਜ ਤੁਸੀਂ ਅਕਾਲ ਪੁਰਖ ਮੇਰੇ ਤੇ ਮਿਹਰ ਕਰੋ, ਤੁਸੀਂ ਕੋਈ ਤਰਸ ਕਰੋ, ਦਮਾਲਾ ਮੇਰਾ ਭਾ ਜੇ ਸੱਚੇ ਪਾਤਸ਼ਾਹ ਨੂੰ ਅੱਜ ਇਹੋ ਜਿਹਾ ਦਮਾਲਾ ਹੋਵੇ। ਤੇ ਸਾਡੇ ਔਰਲ ਟ੍ਰੈਡੀਸ਼ਨ 'ਚ ਸਾਖੀ ਇਹ ਐਂ ਚੱਲਦੀ ਹੈ ਵੀ ਅਕਾਲ ਪੁਰਖ ਸੱਚੇ ਪਾਤਸ਼ਾਹ, ਅਕਾਲ ਪੁਰਖ ਧਰਤੀ ਤੇ ਆ ਕੇ ਬਾਬਾ ਫਤਿਹ ਸਿੰਘ ਦੇ ਦਮਾਲਾ ਸਜਾਉਂਦੇ। ਹੁਣ ਇਹ ਸਾਡੇ ਟ੍ਰੈਡੀਸ਼ਨ ਦੀ ਸਾਖੀ ਹੈ। ਉਹ ਕਹਿੰਦੇ ਨਾ ਨਿਹੰਗ ਸਿੰਘ ਮੰਨਦੇ ਆ ਵੀ 45 ਫੁੱਟ ਉੱਚਾ ਦਮਾਲਾ, ਤੇ ਬਾਬਾ ਫਤਿਹ ਸਿੰਘ ਜਦੋਂ ਦਾਖਲ ਹੁੰਦੇ ਆ ਦਰਬਾਰ 'ਚ ਤੇ ਕਲਗੀਧਰ ਪਾਤਸ਼ਾਹ ਖੜ੍ਹੇ ਹੋ ਕੇ ਫਤਿਹ ਬੁਲਾਉਂਦੇ ਆ ਤੇ ਕਹਿੰਦੇ ਆ ਪੰਥ ਚੱਲੂਗਾ। ਤੇ ਨਿਹੰਗ ਸਿੰਘ ਕਹਿੰਦੇ ਆ ਨਾ ਬਾਬਾ ਫਤਿਹ ਸਿੰਘ ਕੇ ਜਥੇ ਸਿੰਘ ਜੀ, ਉਹ ਪੰਥ ਚੱਲਿਆ। ਹੁਣ ਜੇ ਇਹਦਾ ਤੁਸੀਂ ਕਿਸੇ ਤਰੀਕੇ ਵਿਜ਼ੂਅਲ ਬਣਾ ਕੇ ਜਵਾਕ ਦੇ ਮੂਹਰੇ ਪੇਸ਼ ਕਰ ਦਿਓ, ਉਹਦਾ ਇਮੈਜੀਨੇਸ਼ਨ ਖਤਮ ਹੋ ਜਾਊਗਾ। ਤੁਸੀਂ ਵਿਜ਼ੂਅਲ ਬਣਾ ਦਿਓ ਵੀ ਹਾਥੀ ਤੇ ਬਾਬਾ ਬਚਿੱਤਰ ਸਿੰਘ। ਅੱਜ ਜਦੋਂ ਬਾਬਾ ਬਚਿੱਤਰ ਸਿੰਘ ਨੂੰ ਤਸੱਵੁਰ ਕਰਦੇ ਆ ਨਾ ਬਾਲ, ਤਾਂ ਉਹਨਾਂ ਦੇ ਅੰਦਰ ਕੋਈ ਬਹੁਤ ਕਮਾਲ ਦੀ ਇਮੇਜ ਬਣਦੀ ਹੈ। ਜਦੋਂ ਤੁਸੀਂ ਉਹ ਫਿਲਮ 'ਚ ਵਿਖਾ ਦਿਓਗੇ, ਉਹਨਾਂ ਨੂੰ ਲੱਗੂਗਾ ਵੀ ਬੰਦਾ ਹੀ ਆ, ਹਾਥੀ ਨਾਲ ਲੜੀ ਜਾਂਦਾ।
ਪਰ ਸਾਡਾ ਟ੍ਰੈਡੀਸ਼ਨ ਇਹ ਕਹਿੰਦਾ ਵੀ ਮਹਾਰਾਜ ਨੇ ਜਦੋਂ ਦੁਨੀ ਚੰਦ ਵਾਲੇ ਵਰਤਾਰੇ ਤੋਂ ਬਾਅਦ ਬਾਬਾ ਜੀ ਨੂੰ ਆਵਾਜ਼ ਮਾਰੀ ਤੇ ਕਿਹਾ ਸਾਡਾ ਸ਼ੇਰ ਲੜੂਗਾ ਹਾਥੀ ਨਾਲ, ਬਾਬਾ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਤੇ ਪੁੱਛਿਆ ਕੀ ਦਿਸਦਾ ਪੁੱਤ? ਮਹਾਰਾਜ ਕੱਟਾ ਆਉਂਦਾ, ਮਾਰ ਕੇ ਤੁਹਾਡੇ ਚਰਨਾਂ 'ਚ ਲੈ ਕੇ ਆਉਣਾ। ਮਹਾਰਾਜ ਦਾ ਥਾਪੜਾ ਹੋਵੇ, ਹਾਥੀ ਕੱਟੇ ਦੀਂਹਦੇ ਆ ਸਾਨੂੰ, ਕੱਟੇ ਹੀ ਕਹਿੰਦੇ ਰਹੇ ਆ। ਬਾਬਾ ਤਾਰਾ ਸਿੰਘ ਵਾਂ ਵੀ ਕੱਟਾ ਕਹਿੰਦੇ ਰਹੇ ਆ ਹਾਥੀ ਨੂੰ, ਬਾਬਾ ਸਾਡਾ ਬਾਬਾ ਫੂਲਾ ਸਿੰਘ ਵੀ ਕੱਟਾ ਕਹਿੰਦਾ ਰਿਹਾ ਹਾਥੀ ਨੂੰ। ਉਹਨਾਂ ਨੂੰ ਕੱਟੇ ਹੀ ਲੱਗਦੇ, ਸਾਨੂੰ ਹਾਥੀ ਵੱਡਾ ਲੱਗਣ ਲੱਗ ਗਿਆ। ਮੇਰੇ ਨਾਨੇ ਨੇ ਮੈਨੂੰ ਸਾਖੀ ਸੁਣਾਈ ਤੇ ਮੈਂ ਉਹਨੂੰ ਕਿਹਾ ਵੀ ਬੰਦਾ ਹਾਥੀ ਨਾਲ ਕਿਵੇਂ ਲੜ ਪਊ? ਉਹ ਕਹਿੰਦਾ ਤੂੰ ਹਾਥੀ ਵੇਖਿਆ ਨਾ, ਬਚਿੱਤਰ ਸਿੰਘ ਨਹੀਂ ਦੇਖਿਆ। ਜੇ ਕਿਸੇ ਫਿਲਮ ਵਾਲੇ ਨੇ ਬਚਿੱਤਰ ਸਿੰਘ ਦਿਖਾਤਾ ਸਾਨੂੰ, ਫਿਰ ਐਂ ਲੱਗੂਗਾ ਵੀ ਇਹ ਤਾਂ ਆਮ ਬੰਦਾ ਹੀ ਹੈ ਕੋਈ, ਕਿਉਂਕਿ ਉਹਨਾਂ ਨੂੰ ਉਹ ਤਾਂ ਆਮ ਹੀ ਤਸੱਵਰ ਕਰਦੇ ਆ, ਪਰ ਉਹ ਆਮ ਨਹੀਂ ਸੀ, ਸੱਚੇ ਪਾਤਸ਼ਾਹ ਦੇ ਨੇੜੇ ਵਾਲੇ ਸਿੰਘਾਂ ਚੋਂ ਸੀ ਬਾਬਾ ਬਚਿੱਤਰ ਸਿੰਘ। ਸੂਰਜ ਪ੍ਰਕਾਸ਼ ਦੀ ਸਾਖੀ ਹੈ। ਕੈਸੀ ਗੱਲ ਹੈ ਵੀ ਇਹ ਹੁਣ ਸਾਨੂੰ ਅਸੀਂ ਮੰਨਣ ਤੋਂ ਇਨਕਾਰੀ ਹੈ ਇਹਨਾਂ ਚੀਜ਼ਾਂ ਨੂੰ, ਵੀ ਐਂ ਤਾਂ ਹੋ ਹੀ ਨਹੀਂ ਸਕਦਾ, ਸਾਇੰਸ ਨਹੀਂ ਮੰਨਦੀ, ਨਾ ਮੰਨੇ ਸਾਇੰਸ। ਤੁਸੀਂ ਆਪਦੇ ਇਤਿਹਾਸ ਤੋਂ ਥੋੜ੍ਹਾ ਮੁਨਕਰ ਹੋਣਾ। ਉਹ ਜਿਹੜੀਆਂ ਗੱਲਾਂ ਕੀਤੀਆਂ ਉਹਨਾਂ ਨੇ, ਉਹਨਾਂ ਨੂੰ ਤਾਂ ਮੰਨਣ ਲੱਗ ਗਏ ਅਗਲੇ, ਤੁਹਾਡੀਆਂ ਤੇ ਕਾਂਟੇ ਮਾਰੀ ਜਾਂਦੇ ਆ। ਸੂਰਜ ਪ੍ਰਕਾਸ਼ 'ਚ ਕਵੀ ਸੰਤੋਖ ਸਿੰਘ ਲਿਖਦੇ ਆ, ਸੱਚੇ ਪਾਤਸ਼ਾਹ ਮਹਾਰਾਜ ਜਦੋਂ ਦਰਬਾਰ 'ਚ ਆਉਂਦੇ ਸੀ ਤੇ ਬਾਬਾ ਬਚਿੱਤਰ ਸਿੰਘ ਦੀਆਂ ਮੁੱਛਾਂ ਆਪੇ ਖੁੰਡੀਆਂ ਹੋ ਜਾਂਦੀਆਂ। ਇਹ ਕੈਸਾ ਵਰਤਾਰਾ ਹੋਊਗਾ? ਬਾਬਾ ਬਚਿੱਤਰ ਸਿੰਘ ਛੋਟੇ ਆ ਕਹਿੰਦੇ, ਜਦੋਂ ਬਾਲ ਉਮਰ 'ਚ ਹੈ, ਤੇ ਭਾਈ ਮਨੀ ਸਿੰਘ ਉੱਥੇ ਪੋਥੀਆਂ ਦੀ ਸੇਵਾ ਕਰੀ ਜਾਂਦੇ ਆ ਅਨੰਦਪੁਰ ਸਾਹਿਬ। ਕਹਿੰਦੇ ਬਾਬਾ ਬਚਿੱਤਰ ਸਿੰਘ ਆਏ, ਛੋਟੀ ਜਿਹੀ ਨਾਗਣੀ ਕੋਈ ਹੱਥ 'ਚ ਫੜੀ ਵੀ ਹੈ, ਤੇ ਭਾਈ ਸਾਹਿਬ ਪੁੱਛਦੇ ਆ, ਕਹਿੰਦੇ ਵੀ ਇਹ ਪੁੱਤਰ ਇਹ ਕੀ ਸ਼ਸਤਰ ਹੈ? ਮਹਾਰਾਜ ਪਿਤਾ ਜੀ ਇਹ ਨਾਗਣੀ ਹੈ। ਇਹ ਕਿਵੇਂ ਬਣਦੀ ਹੈ ਨਾਗਣੀ? ਹੁਣ ਬੋਲ ਦੇਖੋ ਬਾਬੇ ਬਚਿੱਤਰ ਸਿੰਘ ਦੇ। ਉਹ ਕਹਿੰਦੇ ਜੀ ਕਿਸੇ ਕਿਸੇ ਸਿੰਘ ਨੂੰ ਸੱਚੇ ਪਾਤਸ਼ਾਹ ਇੰਨੀ ਤਾਕਤ ਦਿੰਦੇ ਆ ਵੀ ਜਦੋਂ ਅਸਮਾਨ 'ਚੋਂ ਬਿਜਲੀ ਡਿੱਗਦੀ ਹੈ ਉਹ ਫੜ ਲੈਂਦਾ, ਉਹਨੂੰ ਫੜ ਕੇ ਡਾਂਗ ਤੇ ਫਿੱਟ ਕਰ ਦਿੰਦਾ, ਡਾਂਗ ਤੇ ਲਾ ਦਿੰਦਾ, ਉਹਦੇ ਨਾਲ ਨਾਗਣੀ ਬਣਦੀ ਹੈ। ਜਿਹਦੀ ਇੰਨੀ ਦ੍ਰਿੜਤਾ ਹੈ ਨਾ, ਉਹੀ ਹਾਥੀਆਂ ਦੇ ਮੱਥੇ ਪਾੜੂਗਾ। ਤੁਹਾਨੂੰ ਪਤਾ ਵੀ ਜਦੋਂ ਯੋਧਾ ਕਿਸੇ ਸੂਰਬੀਰਤਾ ਨਾਲ ਲੜਦਾ ਤਾਂ ਉੱਥੇ ਅਖਾਣਾਂ ਬਣ ਜਾਂਦੀਆਂ। ਹੁਣ ਤੁਹਾਡੇ ਇੱਥੇ ਬਾਲਾਂ ਨੂੰ ਆਪਾਂ ਕਹੀਏ ਵੀ ਇੱਟ ਨਾਲ ਇੱਟ ਖੜਕਾਤੀ, ਤਾਂ ਸਾਰਿਆਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਯਾਦ ਆਉਂਦਾ। ਅਖਾਣ ਖੜੀ ਹੋ ਗਈ ਨਾ, ਮੁਹਾਵਰਾ ਖੜਾ ਹੋ ਗਿਆ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ। ਆਪਣੇ ਬਾਲਾਂ ਨੂੰ ਜਦੋਂ ਵੀ ਪੰਜਾਬ 'ਚ ਤੁਸੀਂ ਪੁੱਛੋਗੇ, ਉਹਨਾਂ ਨੇ ਜਦੋਂ ਕਹਿੰਦੇ ਆ ਮੁਹਾਵਰੇ ਤੇ ਵਾਕ ਬਣਾਓ ਤੇ ਵਾਕ ਇਹੀ ਬਣਾਉਂਦੇ ਆ, ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ। ਤੁਹਾਨੂੰ ਇੱਕ ਹੋਰ ਅਖਾਣ ਦੱਸਦਾ ਮੁਹਾਵਰਾ, ਇਹ ਪਹਾੜੀਆਂ ਦਾ ਮੁਹਾਵਰਾ ਹੈ, ਉਹੀ ਪਹਾੜੀ ਜਿਨ੍ਹਾਂ ਨਾਲ ਮਹਾਰਾਜ ਦੀਆਂ ਜੰਗਾਂ ਹੁੰਦੀਆਂ, ਉਹਨਾਂ ਦੇ ਵਿੱਚ ਅੱਜ ਵੀ ਮਸ਼ਹੂਰ ਹੈ ਇਹ ਮੁਹਾਵਰਾ ਜਸਵਾਲਾਂ 'ਚ। ਇਹ ਜਸਵਾਲਾਂ 'ਚੋਂ ਆ ਉਹ ਬੀਬੀ ਜਿਹੜੀ ਬਹੁਤ ਵਿਰੋਧ ਕਰਦੀ ਹੈ ਫਿਲਮਾਂ ਵਾਲੀ ਕੰਗਣਾ, ਉਹ ਜਸਵਾਲਾਂ 'ਚੋਂ ਹੈ। ਉਹ ਕਿਤੇ ਖੂਨ 'ਚ ਹੀ ਚੱਲਦੀਆਂ ਹੁੰਦੀਆਂ ਨਾ ਕੁਝ ਗੱਲਾਂ। ਉਹ ਜਸਵਾਲ ਸੀਗੇ ਸਾਰੇ ਪਹਾੜੀ ਉਹ ਜਿਹੜੇ ਆਏ ਸੀ। ਉਹਨਾਂ 'ਚ ਇੱਕ ਅਖਾਣ ਹੈ, ਮੁਹਾਵਰਾ ਚੱਲਦਾ ਹੈ ਵੀ ਜਦੋਂ ਕੋਈ ਬੰਦਾ ਘਰ ਦਾ ਨੁਕਸਾਨ ਕਰਨ ਲੱਗ ਜੇ ਨਾ, ਕੋਈ ਮੁੰਡਾ ਘਰ ਦਾ ਨੁਕਸਾਨ ਕਰਨ ਲੱਗ ਜੇ, ਆਪਦੇ ਘਰ ਦਾ ਹੀ ਨੁਕਸਾਨ ਕਰਨ ਲੱਗ ਜੇ, ਤੇ ਕਹਿ ਦਿੰਦੇ ਆ ਇਹ ਤਾਂ ਜਸਵਾਲਾਂ ਦਾ ਹਾਥੀ ਹੋ ਗਿਆ। ਇਹ ਕਿੱਥੋਂ ਆਈ ਗੱਲ? ਇਹ ਬਾਬੇ ਬਚਿੱਤਰ ਸਿੰਘ ਨੇ ਮੁਹਾਵਰਾ ਖੜ੍ਹਾ ਕੀਤਾ ਉਹਨਾਂ 'ਚ। ਯੋਧੇ ਜਦੋਂ ਨਾਗਣੀਆਂ ਮੱਥੇ 'ਚ ਮਾਰਦੇ ਆ ਹਨਾ, ਉਹ ਹਨੇਰੇ ਦੇ ਮੱਥੇ 'ਚ ਲਿਸ਼ਕਦੀ ਨਾਗਣੀ, ਯੋਧੇ ਜਦੋਂ ਇਸ ਤਰੀਕੇ ਵਾਰ ਕਰਦੇ ਆ ਨਾ, ਫਿਰ ਉੱਥੇ ਮੁਹਾਵਰੇ ਘੜੇ ਜਾਂਦੇ ਆ, ਉੱਥੇ ਅਖਾਣਾਂ ਬਣਦੀਆਂ, ਉੱਥੇ ਸ਼ੱਕ ਸੁਭਾ ਨਹੀਂ ਪੈਦਾ ਹੁੰਦਾ, ਉੱਥੇ ਸ਼ੰਕਾ ਨਹੀਂ ਪੈਦਾ ਹੁੰਦਾ ਕੋਈ। ਜ਼ਕਰੀਆ ਖਾਨ ਜਦੋਂ ਭਾਈ ਤਾਰਾ ਸਿੰਘ ਵਾਂ ਨਾਲ ਜੰਗ ਲੜਨ ਚੱਲੇ ਆ ਨਾ ਮੋਮਨ ਖਾਨ ਹੋਰੀ, 2200 ਘੋੜਸਵਾਰ ਬਾਈਆਂ ਸਿੰਘਾਂ ਨਾਲ ਜੰਗ ਲੜਨ ਚੱਲੇ, 2200 ਘੋੜਸਵਾਰ, ਕੈਸੀ ਗੱਲ ਹੈ। ਕਹਿੰਦਾ ਉੱਥੇ ਇੱਕ ਕਾਜ਼ੀ ਖੜ੍ਹਾ ਸੀ। ਇਹ ਹੈ ਤਾਂ ਮਜ਼ਾਕ ਜਿਹੀ ਵਾਲੀ ਗੱਲ ਬਾਬੇ ਨੇ ਲਿਖੀ ਹੈ ਰਤਨ ਸਿੰਘ ਭੰਗੂ ਨੇ, ਪੰਥ ਪ੍ਰਕਾਸ਼ ਤੁਸੀਂ ਪੜ੍ਹੋ। ਕੁਛ ਕੁ ਗੱਲਾਂ ਉਸ ਤਰੀਕੇ ਦੀਆਂ ਸੀ ਉਹਨਾਂ ਦਿਨਾਂ 'ਚ ਸਿੰਘ ਕਰਦੇ ਹੁੰਦੇ ਸੀ ਜਿਹੜੀਆਂ ਆਪਾਂ ਇੱਥੇ ਕਰ ਵੀ ਨਹੀਂ ਸਕਦੇ, ਉਹ ਕਿਉਂਕਿ ਮਜ਼ਾਕ ਕਰਦੇ ਮੁਗਲਾਂ ਨੂੰ। ਉਹ ਸਾਖੀ ਇਹ ਚੱਲਦੀ ਹੈ ਵੀ ਜਦੋਂ ਮਾਰਨ ਚੱਲੇ ਆ ਤਾਂ ਉੱਥੇ ਇੱਕ ਕਾਜ਼ੀ ਖੜ੍ਹਾ ਹੈ। ਜਦੋਂ ਜੰਗ ਹੋਣ ਲੱਗਦੀ ਹੈ, ਜੰਗ ਹੋਣ ਵਾਸਤੇ ਤਿਆਰੀ ਹੋ ਰਹੀ ਹੈ, 2200 ਘੋੜਸਵਾਰਾਂ ਦੀ ਫੌਜ ਤਿਆਰ ਖੜ੍ਹੀ ਹੈ ਬਾਬੇ ਤਾਰਾ ਸਿੰਘ ਹੋਰਾਂ ਨਾਲ ਜੰਗ ਲੜਨ ਵਾਸਤੇ। ਉੱਥੇ ਇੱਕ ਕਾਜ਼ੀ ਹੈ। ਕਾਜ਼ੀ ਕਹਿੰਦਾ ਜੀ ਜ਼ਕਰੀਆ ਖਾਨ ਨੂੰ ਕਹਿੰਦਾ, ਖਾਨ ਬਹਾਦਰ, ਇਹ ਜਿਹੜੇ ਆਪਣੇ ਸਿਪਾਹੀ ਆ ਨਾ, ਇਹ ਗਲਤੀਆਂ ਕਰ ਰਹੇ ਆ। ਕੀ ਗਲਤੀਆਂ ਕਰ ਰਹੇ ਆ? ਇਹ ਜੀ ਸਿੰਘਾਂ ਨੂੰ ਮਾਰੀ ਜਾਂਦੇ ਆ, ਉਹਨਾਂ ਦਾ ਖੂਨ ਧਰਤੀ ਤੇ ਡੁੱਲੀ ਜਾਂਦਾ, ਉਹਦੇ 'ਚੋਂ ਫਿਰ ਉਹਦੇ ਵਰਗੇ ਪੈਦਾ ਹੁੰਦੇ ਆ। ਜ਼ਕਰੀਆ ਖਾਨ ਕਹਿੰਦਾ ਫਿਰ ਕੀ ਕਰਨਾ ਚਾਹੀਦਾ ਆਪਾਂ ਨੂੰ? ਮਹਾਰਾਜ ਐਂ ਕਰਨਾ ਚਾਹੀਦਾ ਵੀ ਫੜ ਫੜ ਕੇ ਸਿੰਘਾਂ ਨੂੰ ਸਿੱਟੀ ਜਾਈਏ ਉਹਨਾਂ ਦੇ ਸਿਰ ਆ ਜਿਹੜੇ ਉਖਲੀਆਂ 'ਚ, ਤੇ ਮੂੰਗਲੀਆਂ ਨਾਲ ਫੇਹ ਦਈਏ ਉਹਨਾਂ ਨੂੰ ਆਪਾਂ। ਉੱਥੇ ਇੱਕ ਸਿਪਾਹੀ ਖੜ੍ਹਾ ਸੀ ਜਿਹੜਾ ਕਦੇ ਸਿੰਘਾਂ ਨਾਲ ਟੱਕਰ ਲੈ ਕੇ ਆਇਆ ਸੀ। ਉਹ ਕਹਿੰਦਾ ਜੀ ਠੀਕ ਕਹਿੰਦੇ ਆ ਇਹ, ਕਾਜੀ ਸਾਹਿਬ ਬਿਲਕੁਲ ਠੀਕ ਕਹਿੰਦੇ ਆ। ਮਹਾਰਾਜ ਜ਼ਕਰੀਆ ਖਾਨ ਨੂੰ ਕਹਿੰਦਾ, ਖਾਨ ਬਹਾਦਰ ਤੁਸੀਂ ਕਾਜੀ ਸਾਹਿਬ ਨੂੰ ਸਾਡੇ ਨਾਲ ਭੇਜੋ, ਇਹ ਫੜ ਫੜ ਕੇ ਸਿੰਘਾਂ ਨੂੰ ਉਖਲੀਆਂ ਉਹਦੇ ਸਿੱਟੀ ਜਾਣਗੇ ਤੇ ਅਸੀਂ ਫੇਹੀ ਜਾਵਾਂਗੇ। ਕਹਿੰਦਾ ਜੀ ਸੌਖਾ ਹੀ ਹੁੰਦਾ ਏ ਜੱਫੇ ਪਾਉਣੇ ਸਿੰਘਾਂ ਨੂੰ। ਉਹਨਾਂ ਦੇ ਵਿੱਚ ਅੱਗੜ ਸਿੰਘ ਵਰਗੇ ਸੂਰਮੇ ਆ। ਜਦੋਂ ਅੱਗੜ ਸਿੰਘ ਦਾ ਨਾਂ ਲਿਆ ਤੇ ਜ਼ਕਰੀਆ ਖਾਨ ਕਹਿੰਦਾ ਇਹ ਕੌਣ ਹੈ ਅੱਗੜ ਸਿੰਘ? ਉਹ ਕਹਿੰਦੇ ਜੀ ਅੱਗੜ ਸਿੰਘ ਕੋਈ ਸੂਰਮਾ ਸੀ ਤੇ ਬੰਦਾ ਸਿੰਘ ਦੇ ਨਾਲ ਹੁੰਦਾ ਸੀ। ਕੀ ਕੀਤਾ ਸੀ ਇਹਨੇ? ਕਹਿੰਦੇ ਜਦੋਂ ਪਹਾੜੀਆਂ ਨਾਲ ਜੰਗ ਹੋਈ ਤੇ ਪਹਾੜੀਆਂ ਦਾ ਜਿਹੜਾ ਫੌਜਦਾਰ ਸੈਨਾਪਤੀ ਸੀ ਉਹ ਕਹਿੰਦਾ ਵੀ ਤੂੰ ਸਾਰੀ ਫੌਜ ਕਾਹਤੋਂ ਲੜਾ ਕੇ ਮਰਾਉਣੀ ਹੈ, ਇੱਧਰੋਂ ਤੂੰ ਆ ਜਾ, ਇੱਧਰੋਂ ਮੈਂ ਆ ਜਾਂਦਾ, ਆਪਾਂ ਇਕੱਲੇ ਨਾਲ ਇਕੱਲਾ ਲੜ ਕੇ ਦੇਖ ਲੈਂਦੇ ਹਾਂ। ਜਿਵੇਂ ਬਾਬੇ ਨਿਧਾਨ ਸਿੰਘ ਪੰਜ ਹੱਥੇ ਵਾਲੀ ਸਾਖੀ ਹੈ, ਉਵੇਂ ਹੀ ਸਾਖੀ ਇਹ ਵੀ। ਕਹਿੰਦੇ ਆਪਾਂ ਇਕੱਲੇ ਨਾਲ ਇਕੱਲਾ ਲੜ ਕੇ ਦੇਖ ਲੈਂਦੇ ਹਾਂ। ਬਾਬਾ ਕਹਿੰਦਾ ਚੜ੍ਹਦੀ ਕਲਾ, ਅਸੀਂ ਕੀ ਚਾਹੁੰਦੇ ਹਾਂ ਹੋਰ, ਪਰ ਮਸਲਾ ਇਹ ਹੈ ਵੀ ਤੂੰ ਤਾਂ ਆਹੀ ਜੰਗ ਲੜਨੀ ਹੈ, ਮੈਂ ਤਾਂ ਧਰਮ ਯੋਧਾ, ਮੈਂ ਤਾਂ ਮਹਾਰਾਜ ਨੂੰ ਵੀ ਜਵਾਬ ਦੇਣਾ ਜਾ ਕੇ। ਕਹਿੰਦਾ ਫੇਰ ਕਿਵੇਂ ਕਰੀਏ? ਉਹ ਕਹਿੰਦਾ ਵੀ ਤੁਸੀਂ ਪੰਜ ਆਓ। ਬਾਬਾ ਕਹਿੰਦਾ ਤੁਸੀਂ ਪੰਜ ਆਓ, ਮੈਂ ਇਕੱਲਾ ਆਉਣਾ। ਉਹ ਪੰਜ, ਉਹ ਤਾਂ ਖੁਸ਼ ਹੈ ਇਸ ਗੱਲ 'ਚ। ਉਹ ਪੰਜ ਆ ਗਏ, ਪਹਾੜ ਤੇ ਟੀਸੀ ਤੇ ਖੜ੍ਹੇ ਆ ਤੇ ਬਾਬਾ ਕਹਿੰਦਾ ਕਿਵੇਂ ਜੰਗ ਲੜਨੀ ਹੈ ਤੁਸੀਂ ਦੱਸੋ। ਉਹ ਕਹਿੰਦੇ ਜੀ ਤੁਸੀਂ ਦੱਸੋ, ਤੁਸੀਂ ਇਕੱਲੇ ਆ, ਅਸੀਂ ਤਾਂ ਪੰਜ ਆ। ਬਾਬਾ ਕਹਿੰਦਾ ਵੀ ਦੇਖ ਲਓ, ਸ਼ਸਤਰ ਨਾਲ ਲੜਨੀ ਹੈ, ਕਿਰਪਾਨ ਨਾਲ ਲੜਨੀ ਹੈ, ਨੇਜੇ ਨਾਲ ਲੜਨੀ ਹੈ, ਉਹੀ ਘੁਲ ਕੇ ਵੇਖਣਾ ਮੇਰੇ ਨਾਲ ਜਿਹੜਾ ਕੁਛ ਵੀ। ਨਹੀਂ ਜੀ ਨਹੀਂ, ਅਸੀਂ ਪੰਜ ਹੈ, ਤੁਸੀਂ ਇਕੱਲੇ ਆ, ਤੁਸੀਂ ਦੱਸੋ। ਬਾਬਾ ਕਹਿੰਦਾ ਫਿਰ ਐਂ ਕਰੋ, ਮੈਂ ਆਪਦਾ ਪੈਰ ਰੱਖ ਦਿੰਦਾ ਪਹਾੜ ਤੇ ਐਂ ਨੱਪ ਕੇ, ਤੁਸੀਂ ਪੰਜੇ ਜਣੇ ਰਲ ਕੇ ਚੱਕ ਦਿਓ।
ਉਹਨਾਂ ਨੂੰ ਐਂ ਲੱਗਿਆ ਵੀ ਅਸੀਂ ਇਹਦੇ ਪੈਰਾਂ 'ਚ ਬੈਠਾਂਗੇ, ਹੱਤਕ ਜਿਹੀ ਮਹਿਸੂਸ ਹੋਈ, ਨਹੀਂ ਨਹੀਂ ਨਹੀਂ, ਐਂ ਤਾਂ ਨਹੀਂ ਅਸੀਂ ਕਰਨਾ। ਫਿਰ ਬਾਬਾ ਕਹਿੰਦਾ ਕਿਵੇਂ ਕਰੀਏ? ਕਹਿੰਦੇ ਪੰਜਾ ਲੜਾ ਲੈਂਦੇ ਆ। ਬਾਬਾ ਕਹਿੰਦਾ ਪੰਜਾ ਲੜਾ ਲਓ, ਉਹਨੂੰ ਕੀ ਫਰਕ ਪੈਂਦਾ। ਉਹਨਾਂ ਪੰਜਾਂ 'ਚੋਂ ਜਿਹੜਾ ਸਭ ਤੋਂ ਤਕੜਾ ਸੀ ਉਹਨੇ ਪੰਜਾ ਫੜਾਇਆ ਬਾਬੇ ਨੂੰ ਆਪਦਾ। ਉਹ ਬਾਬੇ ਨੇ ਐਂ ਨੱਪਿਆ ਨਾ ਜਦੋਂ, ਤੇ ਟੁੱਟਦੀਆਂ ਹੱਡੀਆਂ ਦੀ ਆਵਾਜ਼ ਪਿੱਛੇ ਫੌਜ ਤੱਕ ਗਈ। ਬਾਕੀ ਚਾਰੇ ਕਹਿੰਦੇ ਜੀ ਐਂ ਕਰਦੇ ਹਾਂ, ਅਸੀਂ ਤੁਹਾਡਾ ਪੈਰ ਹੀ ਚੱਕ ਲੈਂਦੇ ਹਾਂ। ਪੰਥ ਪ੍ਰਕਾਸ਼ 'ਚ ਸਾਖੀ ਪੜ੍ਹਿਓ, ਕਮਾਲ, ਤੁਸੀਂ ਨਾਲੇ ਤਾਂ ਹੱਸੋਗੇ ਨਾਲੇ ਜੁਰਤ ਵੇਖੋਗੇ ਸਿੰਘਾਂ ਦੀ। ਬਾਬਾ ਅੱਗੜ ਸੋਂ ਦੀ ਗੱਲ ਜਦੋਂ ਜ਼ਕਰੀਆ ਖਾਨ ਨੇ ਸੁਣੀ, ਕਹਿੰਦਾ ਤਾਰਾ ਸਿੰਘ ਨਾਲ ਅੱਗੜ ਸਿੰਘ ਵੀ ਹੈ। ਉਹ ਕਹਿੰਦਾ ਜੀ ਅੱਗੜ ਸਿੰਘ ਤਾਂ ਸ਼ਹੀਦ ਹੋ ਗਿਆ, ਉਹਦੇ ਵਰਗੇ ਹੀ ਹੈ ਸਾਰੇ। ਖੈਰ ਉਹ ਜੰਗ ਚੱਲਦੀ ਹੈ, ਕੈਸੀਆਂ ਉੱਥੇ ਮਤਲਬ ਉਹ ਜੰਗ ਦੀਆਂ ਕਈ ਇਹੋ ਜਿਹੀਆਂ ਸਾਖੀਆਂ ਜਿਹਦੇ ਤੇ ਹਾਸਾ ਵੀ ਆਉਂਦਾ ਵੀ ਜਦੋਂ ਤਕੀ ਬੇਗ ਜਾਂਦਾ, ਸਾਰਾ ਲੋਹੇ 'ਚ ਆਪਦਾ ਸਰੀਰ ਮੜ੍ਹ ਕੇ ਤੇ ਬਾਬਾ ਤਾਰਾ ਸੋਂ ਪਿਪਲਾ ਜਿਹੜੀ ਸ਼ਸਤਰ ਦੀ ਹੈ ਨਾ ਕਿਰਪਾਨ ਦੀ ਮੂਹਰੋਂ ਉਹਦੇ ਮੂੰਹ 'ਚ ਖੁਭਾਉਂਦਾ ਤੇ ਉਹਦਾ ਥਾਂ ਪਾੜ ਜਾਂਦਾ ਤੇ ਲਹੂ ਨਿਕਲਦਾ। ਤੇ ਗਾਂਹ ਮੋਮਨ ਖਾਨ, ਸ਼ਾਇਦ ਮੋਮਨ ਖਾਨ ਦਾ ਭਤੀਜਾ ਹੀ ਸੀ ਤਕੀ ਬੇਗ, ਮੈਨੂੰ ਯਾਦ ਨਹੀਂ। ਮੋਮਨ ਖਾਨ ਕਹਿੰਦਾ ਖਾਨ ਸਾਹਿਬ ਪਾਨ ਚਬਾ ਰਹੇ ਹੋ? ਕਹਿੰਦਾ ਆਹੋ, ਤੇਰਾ ਪਿਓ ਤਾਰਾ ਸਿੰਘ ਵਾਂ ਪਾਨਾਂ ਦੇ ਬੀੜੇ ਵੰਡਦਾ, ਤੂੰ ਵੀ ਲੈ ਲੈ ਜਾ ਕੇ। ਕੈਸੀ ਜੰਗ ਹੈ ਇਹ।